ਤੇਰਾ ਹੀ ਕੰਮ ਆ ਜੀ।
ਤੁਸੀਂ ਕਾਬੂ ਨਹੀਂ ਸੀ ਆਏਗੇ, ਅਸੀਂ ਤਾਂ ਤੁਹਾਡੇ ਸਾਰਿਆਂ ਦੇ ਆਏ ਹੋਏ ਹਾਂ।
ਮੈਂ ਤਾਂ ਜੋ ਬੋਲਣਾ ਸੀ ਫਿਲਮ 'ਚ ਬੋਲ ਹੀ ਦਿੱਤਾ ਹੈ। ਤੁਹਾਨੂੰ ਕੁਛ ਵੀ ਲੱਗੇ, ਕੋਈ ਵੀ ਗੱਲ ਹੈ, ਕਿਉਂਕਿ ਇੱਕ ਚੀਜ਼ ਹੈ, ਜਦੋਂ ਮੈਂ ਤੇ ਬੱਬੂ ਨੇ ਪਹਿਲੀ ਵਾਰੀ ਗੱਲ ਕੀਤੀ ਸੀ ਫਿਲਮ ਬਾਰੇ, ਤਾਂ ਇਹ ਸਾਡੀ ਨਹੀਂ ਰਹੀ, ਫੇਰ ਨਾਲ ਪ੍ਰੋਡਿਊਸਰ ਜੁੜ ਗਏ ਸੁਮੀਤ ਸਿੰਘ ਹੋਰੀਂ। ਸੁਮੀਤ ਸਿੰਘ ਹੋਰਾਂ ਤੋਂ ਬਾਅਦ ਗੁਰਪ੍ਰੀਤ ਆਏ, ਫਿਰ ਸਾਰੇ ਜਣੇ ਨਾਲ ਜੁੜਦੇ ਗਏ, ਤਾਂ ਫਿਲਮ 300 ਬੰਦੇ ਦੀ ਹੋ ਗਈ ਤੇ ਮੈਨੂੰ ਲੱਗਦਾ ਹੁਣ ਸਾਰੇ ਪੰਜਾਬੀਆਂ ਦੀ ਹੋ ਗਈ ਹੈ। ਤਾਂ ਇਸ ਲਈ ਆਪਣੀ ਸਾਰਿਆਂ ਦੀ ਫਿਲਮ ਹੈ। ਔਰ ਮੈਂ ਇੱਕ ਗੱਲ ਬਲੀਵ ਕਰਦਾ ਹੁੰਦਾ ਕਿ ਜਿੰਨਾ ਚਿਰ ਆਪਾਂ ਆਪਦੀ ਪੰਜਾਬੀਆਂ ਦੇ ਲੈਵਲ ਤੇ ਹਰ ਚੀਜ਼ ਵਧੀਆ ਨਹੀਂ ਕਰਾਂਗੇ, ਸਾਡੀ ਇੱਜ਼ਤ ਨਹੀਂ ਹੋਣੀ। ਮੈਂ ਬੰਬੇ ਬਹੁਤ ਚਿਰ ਰਿਹਾ, ਮੈਂ ਸਾਊਥ ਵਾਲਿਆਂ ਨੂੰ ਦੇਖਿਆ ਉੱਥੇ ਆਉਂਦੇ ਆ, ਔਰ ਹਾਲੀਵੁੱਡ ਦਾ ਤਾਂ ਕੋਈ ਲਾਈਟਮੈਨ ਆ ਜਾਏ, ਸਾਡੀ ਫਿਲਮ ਇੰਡਸਟਰੀ ਵਾਲੇ ਖੜੇ ਹੋ ਜਾਂਦੇ ਆ। ਤਾਂ ਸਾਡੀ ਇੱਜ਼ਤ ਉਹ ਕਿਉਂ ਨਹੀਂ ਹੋਣੀ ਚਾਹੀਦੀ ਵੀ? ਉਹਦਾ ਇੱਕੋ ਹੀ ਤਰੀਕਾ ਹੈ, ਜਿਹੜੀ ਇੱਜ਼ਤ ਕਰਾਈ ਜਾਂਦੀ ਹੈ, ਉਹ ਡਿਮਾਂਡ ਨਾਲ ਨਹੀਂ, ਕਮਾਂਡ ਨਾਲ ਕਰਾਈ ਜਾਂਦੀ, ਕੰਮ ਨਾਲ ਕਰਾਈ ਜਾਂਦੀ ਹੈ। ਜਦੋਂ ਸਾਡਾ ਕੰਮ ਚੰਗਾ ਹੋਊਗਾ, ਉਹ ਕਹਿਣਗੇ, ਯਾਰ, ਇਹਨਾਂ ਦੀ ਫਿਲਮ ਦੇ ਹਰ ਸ਼ੋਬਾ, ਚਾਹੇ ਉਹ ਵਿਜ਼ੂਅਲੀ ਹੋਵੇ, ਸਾਊਂਡ ਵਾਈਜ਼ ਹੋਵੇ, ਮਿਊਜ਼ਿਕ ਵਾਈਜ਼ ਹੋਵੇ, ਸਕ੍ਰਿਪਟ ਵਾਈਜ਼ ਹੋਵੇ, ਉਹ ਵਧੀਆ ਲੱਗ ਰਿਹਾ। ਤੇ ਜਦੋਂ ਵਧੀਆ ਲੱਗ ਰਿਹਾ, ਫਿਰ ਤੁਹਾਡਾ ਕੋਈ ਸਾਊਥ ਵਾਲਾ ਹੋਵੇ, ਮਲਿਆਲਮ ਵਾਲਾ ਹੋਵੇ, ਗੁਜਰਾਤ ਵਾਲਾ ਹੋਵੇ ਜਾਂ ਫ੍ਰੈਂਚ ਵਾਲਾ ਹੋਵੇ, ਉਹ ਕਹਿੰਦੇ ਨੇ, ਹਾਂ ਯਾਰ। ਮੈਂ ਇੱਕ ਗੱਲ ਨੂੰ ਤੁਹਾਨੂੰ ਸ਼ਰਤੀਆ ਕਹਿ ਸਕਦਾ ਹਾਂ, ਜਿਵੇਂ ਮੈਂ ਕੋਈ ਈਰਾਨ ਦੀ ਫਿਲਮ ਦੇਖਦਾ ਤਾਂ ਮੈਂ ਇਸ ਲਈ ਵੇਖਣਾ ਕਿ ਮੈਨੂੰ ਈਰਾਨ ਨਜ਼ਰ ਆਵੇ। ਮੈਂ ਇੱਕ ਗੱਲ ਦਾ ਤੁਹਾਡੇ ਨਾਲ ਦਾਅਵਾ ਕੀਤਾ ਵੀ ਸੀ ਤੇ ਅਸੀਂ ਹੁਣ ਵੀ ਉਸ ਗੱਲ ਦੇ ਲਈ ਪੂਰੀ ਤਰ੍ਹਾਂ ਨਾਲ ਉਸ ਗੱਲ ਦੇ ਪਿੱਛੇ ਡਟੇ ਹੋਏ ਹਾਂ ਕਿ 100 ਸਾਲ ਪਹਿਲਾਂ ਜੋ ਪੰਜਾਬ 'ਚ ਹੁੰਦਾ ਸੀ, ਚਾਹੇ ਉਹ ਦੁਸ਼ਮਣੀਆਂ ਦੇ ਲੈਵਲ ਤੇ, ਸੋਸ਼ਲੀ, ਮੁਹੱਬਤ ਦੇ ਲੈਵਲ ਤੇ, ਮਿਊਜ਼ਿਕ ਦੇ ਲੈਵਲ ਤੇ, ਉਹਨੂੰ ਫਿਲਮ ਰਿਪਰੈਜ਼ੈਂਟ ਕਰਦੀ ਹੈ। ਤੇ ਜੇ ਤੁਹਾਨੂੰ ਉਹ 'ਚ ਕੁਝ ਵੀ ਲੱਗਦਾ ਹੈ, ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਕੋਈ ਇਹ ਬੰਦਾ ਫਿਲਮ ਵੇਖੇ ਤਾਂ ਸਾਡਾ ਉਸ ਵੇਲੇ ਦਾ ਸੱਭਿਆਚਾਰ ਉਹਨਾਂ ਦੇ ਸਾਹਮਣੇ ਪ੍ਰਗਟ ਹੋਵੇ, ਉਹ ਸਮਝ ਸਕਣ ਕਿ ਯਾਰ, ਪੰਜਾਬ 'ਚ ਉਦੋਂ ਲੋਕ ਵਸਦੇ ਕਿਵੇਂ ਸੀ। ਸੋ ਉਹ ਚੀਜ਼ ਅਸੀਂ ਕਰਕੇ ਤੁਹਾਡੇ ਸਾਹਮਣੇ ਵੀ ਲੈ ਆਂਦੀ ਔਰ ਮੈਂ ਤੁਹਾਨੂੰ ਵੀ ਕਹੂੰਗਾ, ਕਿਉਂਕਿ ਇਹ ਤੁਹਾਡੀ ਵੀ ਹੈ, ਜਿੰਨੀ ਕੁ ਸਾਡੀ ਸੀ, ਹੁਣ ਤੁਹਾਡੀ ਵੀ ਹੈ ਸਾਰਿਆਂ ਦੀ। ਇਹਨੂੰ ਆਪਣੀ ਜ਼ਿੰਮੇਵਾਰੀ ਹੈ ਕਿ ਇਹਨੂੰ ਇਹਨਾਂ ਥੀਏਟਰਾਂ 'ਚ ਵੇਖੀਏ, ਕਿਉਂਕਿ ਜੋ ਅਸੀਂ ਇਹਦੀ ਸਾਊਂਡ ਵਾਊਂਡ ਮਿਕਸ ਕਰਕੇ ਲੈ ਕੇ ਆਏ ਹਾਂ, ਜੋ ਇਹਦੇ ਵਿੱਚ ਵਿਆਹ ਸ਼ਾਦੀਆਂ ਸਾਰਾ ਕੁਝ ਹੈ, ਇਹ ਤੁਹਾਨੂੰ ਟੀਵੀ ਤੇ ਨਹੀਂ ਉਹ ਸਮਝ ਆਉਣਾ। ਬੜਾ ਕੁਝ ਹੈ, ਨਹੀਂ ਤਾਂ ਮਿਕਸ ਹੋ ਜਾਊਗਾ। ਜਦੋਂ ਤੁਸੀਂ ਇਹਨੂੰ ਥੀਏਟਰ 'ਚ ਵੇਖੋਗੇ, ਇਹਦੀ ਅਸਲ ਫੀਲ ਨੂੰ ਮਹਿਸੂਸ ਕਰੋਗੇ। ਮਿਊਜ਼ਿਕ ਇਨਹਾਂਸ ਕਰ ਦਿੰਦਾ ਹੈ, ਬੈਕਗ੍ਰਾਉਂਡ ਮਿਊਜ਼ਿਕ, ਪਰ ਜਿਹੜੀਆਂ ਰੀਅਲ ਸਾਊਂਡਸ ਹੁੰਦੀਆਂ ਨੇ, ਜਿਹੜੇ ਉਦੋਂ ਗਾਣੇ ਹੁੰਦੇ ਸੀ, ਲਾਈਵ ਗਾਏ ਜਾਂਦੇ ਵਿਆਹਾਂ 'ਚ, ਸਿੱਠਣੀਆਂ ਹੁੰਦੀਆਂ ਸੀ, ਉਹ ਸਾਰੀਆਂ ਤੁਸੀਂ ਜਦੋਂ ਫੀਲ ਕਰਦੇ ਆ ਨਾ, ਤਾਂ ਸਿਨੇਮੇ 'ਚ ਬਹਿ ਕੇ ਤੁਹਾਨੂੰ ਐਂ ਲੱਗੂਗਾ ਕਿ ਤੁਸੀਂ ਵਿਆਹ ਦੇ ਵਿੱਚ ਬੈਠੇ ਹੋ।
ਜਦੋਂ ਇਹ ਲੜਨਗੇ ਮੇਲੇ 'ਚ, ਤੁਹਾਨੂੰ ਐਂ ਲੱਗੂਗਾ ਤੁਸੀਂ ਉਹਦੇ ਵਿੱਚ ਖੜ੍ਹੇ ਹੋ। ਕੱਲੇ ਨੰਬਰਦਾਰ ਸਾਹਿਬ ਨਹੀਂ ਛੁਡਾ ਰਹੇ, ਤੁਹਾਨੂੰ ਵੀ ਲੱਗੂਗਾ ਤੁਸੀਂ ਲੜਾਈ 'ਚ ਹੋ। ਫਿਲਮ ਸਿਨੇਮਾ ਆਹ ਹੁੰਦਾ ਹੈ। ਤੇ ਜੇ ਸਿਨੇਮੇ ਦੀ ਉਹ ਫੀਲ ਲੈਣੀ ਹੈ, ਉਸ ਫੀਲ ਨੂੰ ਅੱਗੇ ਖੁਦ ਮਹਿਸੂਸ ਕਰਨਾ ਹੈ, ਤਾਂ ਉਹਦੇ ਲਈ ਤੁਹਾਨੂੰ ਥੀਏਟਰ 'ਚ ਆਉਣਾ ਪਊਗਾ। ਇਹ ਮੈਂ ਤੁਹਾਡੇ ਕੈਮਰਿਆਂ ਰਾਹੀਂ ਬਾਕੀ ਦਰਸ਼ਕਾਂ ਨੂੰ ਵੀ ਕਹੂੰਗਾ। ਔਰ ਫਿਲਮ ਕਦੇ ਵੀ ਡਾਇਰੈਕਟਰ ਦੀ ਨਹੀਂ ਹੁੰਦੀ ਜਾਂ ਹੀਰੋ ਦੀ ਨਹੀਂ ਹੁੰਦੀ, ਇਹ ਸਾਰੇ 300 ਬੰਦਾ ਰਲਿਆ ਹੁੰਦਾ, ਉਹਨਾਂ ਦੀ ਹੁੰਦੀ ਹੈ। ਨੋ ਡਾਊਟ ਇਹਦੇ ਪੈਸੇ ਪ੍ਰੋਡਿਊਸਰ ਕੋਲੇ ਜਾਣਗੇ, ਬਟ ਪ੍ਰੋਡਿਊਸਰ ਦੇ ਨਾਲ ਨਾਲ ਇਹ ਫਿਲਮ ਤੁਹਾਡੀ ਵੀ ਓਨੀ ਹੈ। ਹੁਣ ਸਾਡਾ ਕੋਈ ਵੀ ਕੈਰੈਕਟਰ ਰਣਜੀਤ ਸਿੰਘ ਦੇ ਨਾਂ ਤੇ ਅਸੀਂ ਚੌੜੇ ਨਹੀਂ ਹੋ ਜਾਂਦੇ ਸਾਰੇ? ਸਾਨੂੰ ਲੱਗਦਾ ਨਹੀਂ ਸਾਡਾ ਮਹਾਰਾਜਾ ਸੀ? ਚਾਹੇ ਉਹ ਮਦਨ ਲਾਲ ਢੀਂਗਰਾ ਹੋਵੇ, ਭਗਤ ਸਿੰਘ ਹੋਵੇ, ਕਰਤਾਰ ਸਿੰਘ ਸਰਾਭਾ ਹੋਵੇ, ਸਾਨੂੰ ਚੰਗਾ ਨਹੀਂ ਲੱਗਦਾ? ਅੱਜ ਚੰਨ ਪਰਦੇਸੀ ਦੀ ਗੱਲ ਕਰਦੇ ਹਾਂ, ਸਾਨੂੰ ਮਾਣ ਨਹੀਂ ਮਹਿਸੂਸ ਹੁੰਦਾ ਸਾਡੀ ਫਿਲਮ ਹੈ? ਇਸੇ ਤਰ੍ਹਾਂ ਤੁਹਾਨੂੰ ਇਹ ਫਿਲਮ ਮੈਂ ਇੰਨਾ ਦਾਅਵੇ ਨਾਲ ਕਹਿ ਸਕਦਾ ਅਸੀਂ ਬਣਾਈ ਹੈ ਕਿ ਮਾਣ ਮਹਿਸੂਸ ਹੋਊਗਾ ਕਿ ਤੁਹਾਡੇ ਬਜ਼ੁਰਗ, ਤੁਹਾਡੇ ਪੂਰਵਜ, ਦਾਦੇ ਪੜਦਾਦੇ ਇਸ ਤਰ੍ਹਾਂ ਦੇ ਮਾਹੌਲ 'ਚ ਰਹਿੰਦੇ ਸੀ ਔਰ ਐਂ ਵਿਚਰਦੇ ਸੀ ਜਿਵੇਂ ਇਹ ਕੈਰੈਕਟਰ ਫਿਲਮ 'ਚ ਵਿਚਰੇ ਨੇ, ਇਹੋ ਜਿਹਾ ਕੁਝ ਪਹਿਨਦੇ ਸੀ। ਤੇ ਜੇ ਉਹਨਾਂ ਦੀ ਉਸ ਲਾਈਫ ਨੂੰ ਤੁਸੀਂ ਮਹਿਸੂਸ ਕਰਨਾ ਹੈ, ਉਹਦਾ ਅਹਿਸਾਸ ਕਰਨਾ ਹੈ, ਤਾਂ ਉਹ ਸਿਨੇਮੇ 'ਚ ਜਾ ਕੇ ਵੇਖੋ, ਫਿਰ ਤੁਹਾਨੂੰ ਲੱਗੂਗਾ ਕੀ ਹੈ ਉਹ ਚੀਜ਼। ਇਹਦੇ 'ਚ ਕੋਈ ਸਾਡੇ ਕੋਲੋਂ ਖਾਮੀ ਰਹਿ ਗਈ, ਕੋਈ ਕਮੀ ਰਹਿ ਗਈ, ਜਾਂ ਇਹ ਚੰਗੀ ਲੱਗੀ, ਜਾਂ ਤੁਸੀਂ ਇਹ ਮਹਿਸੂਸ ਕੀਤਾ, ਤੁਸੀਂ ਪਲੀਜ਼ ਕੁਝ ਵੀ ਪੁੱਛੋ ਤਾਂ ਅਸੀਂ ਉਹਦਾ ਜਵਾਬ ਦੇ ਦਿੰਨੇ ਆਂ।
ਹਾਂਜੀ, ਆਈਏ ਸਵਾਲਾਂ ਤੇ ਜੀ। ਹਾਂ, ਲਓ ਜੀ, ਤੁਸੀਂ ਫੇਰ ਕਹੋਗੇ ਵੀ ਅੱਗੋਂ ਦੀ ਆ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ ਜੀ। ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਸ਼ੁਭ ਸ਼ਗਨ ਤੇ ਅਸੀਂ ਇਕੱਠੇ ਹੋਏ ਹਾਂ ਅੱਜ। ਔਰ ਮੈਂ ਵੀਰ ਨਾਲ ਗੱਲ ਕਰ ਰਿਹਾ ਸੀਗਾ ਵੀ 40 ਸਾਲ ਦੇ ਵਕਫੇ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਹੈ ਕਿ ਸਿਨੇਮੇ 'ਚ ਭੰਗੜੇ ਪਏ ਨੇ, ਕਿਉਂਕਿ ਅੱਗੇ ਸਿਨੇਮੇ ਦੇ ਵਿੱਚ ਜਾਂ ਤਾਂ ਸੀਟਾਂ ਤੇ ਬੈਠ ਕੇ ਅਸੀਂ ਹੱਸਦੇ ਸੀ ਜਾਂ ਫਿਰ ਦੋ ਚਾਰ ਹੰਝੂ ਬਹਾ ਕੇ ਅਸੀਂ ਬਾਹਰ ਆਉਂਦੇ ਸੀ। ਪਰ ਪਹਿਲੀ ਵਾਰ ਹੋਇਆ ਹੈ ਵੀ ਜਦੋਂ ਕੋਈ ਫੁੱਫੜ ਵੀ ਨੋਟ ਵਾਰ ਰਿਹਾ ਹੈ, ਕੋਈ ਮਾਸੜ ਵੀ ਨੋਟ ਵਾਰ ਰਿਹਾ ਹੈ। ਸੋ ਇਸ ਕਰਕੇ ਜਿਹੜਾ ਸਿਨੇਮਾ ਤੁਸੀਂ ਦਿੱਤਾ ਹੈ ਇੰਨੇ ਸਾਲਾਂ ਦੇ ਬਾਅਦ, ਉਹ ਰੀਅਲੀ ਤੁਸੀਂ ਵਧਾਈ ਦੇ ਪਾਤਰ ਹੋ। ਔਰ ਇਹ ਜੋੜੀ ਟੁੱਟੇ ਨਾ। ਔਰ ਮੇਰੀ ਤੁਹਾਡੇ ਅੱਗੇ ਵੀ ਬੇਨਤੀ ਹੈ ਵੀ ਹੁਣ ਨਾਰਾਜ਼ ਨਾ ਹੋਇਓ ਕਿਸੇ ਗੱਲ ਤੇ, ਕਿਉਂਕਿ ਜੇ ਤੁਸੀਂ ਨਾਰਾਜ਼ ਹੋ ਗਏ ਜੀ, ਫਿਰ ਪੰਜਾਬੀ ਸਿਨੇਮਾ ਪਿੱਛੇ ਚੱਲ ਜਾਊਗਾ। ਤੁਹਾਡੀ ਜੋੜੀ ਹੁਣ ਏਦਾਂ ਹੀ ਰਹਿਣੀ ਚਾਹੀਦੀ ਹੈ।
ਸਾਡੇ ਪੁਰਾਣੇ ਦੋਸਤ ਨੇ ਮਨੀਸ਼।
ਜੀ, ਜੀ।
ਇਹ ਵੀ ਮੇਰੇ ਪੁਰਾਣੇ ਦੋਸਤ ਨੇ ਜੀ। ਮੇਰੇ ਤਕਰੀਬਨ ਸਾਰੇ ਇੱਥੇ ਪੁਰਾਣੇ ਦੋਸਤ ਨੇ। ਮੈਂ ਬੋਲਦਾ ਨਹੀਂ ਕੋਈ ਫਿਲਮ 'ਚ, ਮੇਰਾ ਵੈਸੇ ਕੋਈ ਕੰਮ ਨਹੀਂ ਹੈ ਅਸਲ 'ਚ ਤਾਂ।
ਜੀ।
ਇਹਨਾਂ ਦੀ ਦੋਸਤੀ ਦੀ ਜ਼ਿੰਮੇਵਾਰੀ ਮੇਰੀ ਹੈ ਜੀ, ਜਦ ਤੱਕ ਅਸੀਂ ਜਿਉਂਦੇ ਹਾਂ। ਲਿਖ ਕੇ ਰੱਖ ਲਓ ਕਾਗਜ਼ ਤੇ, ਸਭ ਦੇ ਸਾਹਮਣੇ ਕਹਿ ਰਿਹਾ।
ਨਾ, ਨਾ, ਚੰਗੀ ਗੱਲ।
ਜੋ ਮਰਜ਼ੀ ਹੋ ਜਾਏ।
Very good, very good.
ਤਰਜਮਾਨੀ ਕਰੂਗੀ ਹਰ ਫਿਲਮ ਤੁਹਾਡੇ ਅਰਮਾਨਾਂ ਦੀ, ਤੁਸੀਂ ਫਿਕਰ ਨਾ ਕਰੋ, ਹੁਣ ਨਹੀਂ ਟੁੱਟਦੀ ਜੋੜੀ ਮਾਨਾਂ ਦੀ।
ਆਏ, ਕਿਆ ਬਾਤ ਹੈ, ਕਿਆ ਬਾਤ।
ਇਹ 2 ਸਕਿੰਟਾਂ ਦੇ ਵਿੱਚ।
ਬਹੁਤ ਵੱਡੀ ਗੱਲ ਹੈ। ਨਹੀਂ, ਫਿਰ ਇਸੇ ਕਰਕੇ ਤਾਂ ਫਿਰ ਬੱਬੂ ਮਾਨ ਕਹਿੰਦੇ ਆ।
ਨਹੀਂ, ਸਾਡੀ ਯਾਰੀ ਕਦੇ ਵੀ ਨਹੀਂ ਸੀ ਟੁੱਟੀ। ਪ੍ਰੋਬਲਮ ਕੀ ਸੀ ਕਿ ਜਦੋਂ ਅਸੀਂ ਇਕੱਠੇ ਹੋਏ ਸੀ ਨਾ, ਉਹ ਜੋਸ਼ ਉਵੇਂ ਹੀ ਅੱਜ ਵੀ, ਪਰ ਪ੍ਰੋਬਲਮ ਇਹ ਸੀ ਵੀ ਉਦੋਂ ਸਾਨੂੰ ਇਹ ਨਹੀਂ ਸੀ ਪਤਾ ਬਈ ਸਿਆਣਾ ਕਿਹੜਾ ਤੇ ਖੱਚ ਕਿਹੜੀ ਹੈ। ਉਦੋਂ ਖੱਚ ਕਿਸਮ ਦੀ ਪ੍ਰਵਿਰਤੀ ਵਾਲੇ ਲੋਕ ਬਹੁਤ ਵਿੱਚ ਵੜ ਗਏ ਸੀ। ਤੋ ਉਸ ਵਕਤ ਅਲੱਗ ਹੋਣ ਦਾ ਇਹ ਫਾਇਦਾ ਹੋਇਆ ਕਿ ਸਾਨੂੰ ਸਬਕ ਵੀ ਮਿਲਿਆ। ਹਾਂ, ਇਸ ਚੀਜ਼ ਦੀ ਮਾਫੀ ਹੈ ਕਿ ਜੇ ਇਕੱਠੇ ਕੰਮ ਕਰਦੇ ਤਾਂ ਹੋਰ ਬਹੁਤ ਅੱਛੀਆਂ ਫਿਲਮਾਂ ਅਸੀਂ ਤੁਹਾਨੂੰ ਦੇ ਸਕਦੇ ਸੀ, ਪਰ ਹੁਣ ਤੁਹਾਡੇ ਨਾਲ ਵਾਅਦਾ ਹੈ ਕਿ ਚੰਗਾ ਹੀ ਕਰਾਂਗੇ, ਮਾੜਾ ਨਹੀਂ ਕਰਦੇ। ਕਿਸੇ ਵੀ ਉਲਾਰੂ ਤੇ ਛਲਾਰੂ ਕਿਸਮ ਦੀ ਕੋਈ ਵੀ ਫਿਲਮ ਨਹੀਂ ਕਰਾਂਗੇ, ਨਾ ਕਰਨੀ ਮਨਜ਼ੂਰ ਹੈ, ਚੰਗੀ ਕਰਾਂਗੇ ਜਿਹੜੀ ਸਾਡੀ ਮੜਕ ਤੇ ਰੜਕ ਦੀ ਗੱਲ ਕਰੂਗੀ।
ਜੀ, ਸਾਨੂੰ ਵੀ ਪੂਰੀ ਉਮੀਦ ਹੈ ਕਿ ਪੰਜਾਬੀ ਸਿਨੇਮੇ ਨੂੰ ਤੁਸੀਂ ਮਿਲ ਕੇ ਅੱਗੇ ਲੈ ਕੇ ਜਾਓਗੇ, ਔਰ ਮੀਡੀਆ ਵੱਲੋਂ ਵੀ ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਕਿਉਂਕਿ ਚੰਗੇ ਸੁਭਾਅ ਨੂੰ, ਚੰਗੀ ਨੇਚਰ ਨੂੰ ਅੱਗੇ ਪਹੁੰਚਾਉਣਾ ਜਿੱਥੇ ਤੁਹਾਡੀ ਰਿਸਪੌਂਸਿਬਿਲਟੀ ਹੈ, ਉਸ ਤੋਂ ਬਾਅਦ ਸਾਡੀ ਵੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿ ਅਸੀਂ ਤੁਹਾਡੇ ਹਰ ਚੀਜ਼ ਨੂੰ ਅੱਗੇ, ਚੰਗੀ ਚੀਜ਼ ਨੂੰ ਅਸੀਂ ਅੱਗੇ ਲੈ ਕੇ ਜਾਈਏ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਤੇ ਹੁਲਾਰ ਦੇ ਰਹੇ ਹੋ। ਆਮ ਤੌਰ ਤੇ ਜਿਹੜੀ ਫਿਲਮ ਹੁੰਦੀ ਹੈ ਨਾ, ਦੋ ਤਰ੍ਹਾਂ ਨਾਲ ਮਸ਼ਹੂਰ ਹੁੰਦੀ ਹੈ, ਇੱਕ ਲੋਕਾਂ ਦੇ ਦਿਲਾਂ 'ਚ, ਇੱਕ ਇੰਟਰਨੈਟ ਤੇ। ਔਰ ਇੰਟਰਨੈਟ ਤੇ ਕਈ ਵਾਰੀ ਹੁੰਦੀ ਹੈ, ਕਈ ਵਾਰੀ ਹੁੰਦੀ ਉਹ ਨਹੀਂ। ਔਰ ਬਹੁਤ ਸਾਰੀਆਂ ਫਿਲਮਾਂ ਦਾ ਵਪਾਰ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਆਪ ਹੀ ਕਈ ਵਾਰੀ ਪ੍ਰੋਡਿਊਸਰ ਟਿਕਟਾਂ ਚੱਕ ਲੈਂਦੇ ਆ ਤੇ ਆਨਲਾਈਨ ਤੁਹਾਨੂੰ ਇਹ ਸ਼ੋਅ ਹੁੰਦਾ ਹੈ ਕਿ ਇਹ ਤਾਂ ਸਾਰੀਆਂ ਵਿਕ ਗਈਆਂ, ਜਦ ਕਿ ਥੀਏਟਰ ਖਾਲੀ ਹੁੰਦਾ ਹੈ।
ਸਾਡੇ ਨਾਲ ਹੋ ਗਿਆ।
ਹਾਂ, ਹੋ ਗਿਆ ਨਾ ਤੁਹਾਡੇ ਨਾਲ। ਪਰ ਅਸੀਂ ਚਾਹੁੰਦੇ ਹਾਂ ਕਿ ਇਹਦੀ ਗੱਲ ਤੁਸੀਂ ਕਰੋ, ਕਿਉਂਕਿ ਤੁਹਾਡੀ ਫਿਲਮ ਹੈ। ਔਰ ਮੈਂ ਬੇਨਤੀ ਕਰਦਾ ਹਾਂ ਕਿ ਜੇ ਅਸੀਂ ਆਪਣੀ ਕੰਪਨੀ ਨੂੰ ਵੀ ਕਿਹਾ, ਜੇ ਉਹ ਵੀ ਝੂਠ ਬੋਲਣਗੇ, ਤੁਸੀਂ ਐਕਸਪੋਜ਼ ਕਰਨਾ, ਹਰ ਬੰਦੇ ਨੂੰ ਕਰਨਾ, ਕਿਉਂਕਿ ਤੁਹਾਡੇ ਆਸ ਤੇ ਤੁਹਾਡੀ ਕਸਵੱਟੀ ਤੇ ਖਰੇ ਉਤਰਨਾ ਹੀ ਸਾਡਾ ਕੰਮ ਹੈ। ਜੇ ਅਸੀਂ ਤੁਹਾਨੂੰ ਝੂਠ ਬੋਲ ਕੇ 4 ਦਿਨ ਦਾ ਵਪਾਰ ਦਿਖਾ ਵੀ ਦਵਾਂਗੇ, ਤਾਂ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਇੱਕ ਹੋਰ ਬੱਕਰਾ ਅੱਗੇ ਹਲਾਲ ਕਰਨਾ, ਕੋਈ ਨਵਾਂ ਪ੍ਰੋਡਿਊਸਰ। ਬਿਲਕੁਲ ਨਹੀਂ ਕਰਾਂਗੇ। ਬਿਲਕੁਲ ਜਿਸ ਤਰ੍ਹਾਂ ਦੇ ਤੁਸੀਂ ਸਾਨੂੰ ਸਮਝਦੇ ਤੇ ਸੋਚਦੇ ਹੋ, ਉਸੇ ਤਰ੍ਹਾਂ ਤੁਰਾਂਗੇ। ਭੁੱਖੇ ਮਰਨਾ ਮਨਜ਼ੂਰ ਹੈ, ਪਰ ਝੂਠ ਨਹੀਂ ਬੋਲਾਂਗੇ। ਇਹ ਵਾਅਦਾ ਤੁਹਾਡੇ ਨਾਲ।
Thank you ਜੀ। ਅਸੀਂ ਨਾ ਜਦੋਂ ਸ਼ੁੱਕਰਵਾਰ ਵਾਲੇ ਦਿਨ ਅਸੀਂ ਪ੍ਰੀਵਿਊ ਰਿਕਾਰਡ ਕਰਨਾ ਸੀ। ਮੈਂ ਇਕੱਲਾ ਨਹੀਂ, ਸਾਰਾ ਮੀਡੀਆ ਇੱਥੇ ਆਇਆ ਸੀਗਾ। ਤੁਹਾਡੇ ਪਿੰਡਾਂ ਦੇ ਬਜ਼ੁਰਗ ਬਹੁਤ ਆਏ ਹੋਏ ਸੀ ਇੱਥੇ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਉਹਨਾਂ ਨੇ ਬੜੀ ਕਿਹਾ, "ਉਹ ਸਾਡਾ ਮੁੰਡਾ ਏ ਯਾਰ, ਅਸੀਂ ਫਿਲਮ ਨਹੀਂ ਦੇਖਣ ਆਵਾਂਗੇ ਤਾਂ ਹੋਰ ਕੌਣ ਦੇਖਣ ਆਊ?" ਸੋ ਉਹਨਾਂ ਦੇ ਬਜ਼ੁਰਗਾਂ ਦੇ ਵਿੱਚ ਇੰਨਾ ਉਤਸ਼ਾਹ ਸੀ, ਪਿਆਰ ਸੀ, ਉਹ ਤੁਹਾਡੇ ਪਿਤਾ ਜੀ ਨੂੰ ਵੀ ਜਾਣਦੇ ਸੀ, ਤੁਹਾਨੂੰ ਵੀ ਜਾਣਦੇ ਸੀ ਤੇ ਬਹੁਤ ਚੰਗਾ ਲੱਗਿਆ, ਮਤਲਬ ਵੀ ਪਿੰਡਾਂ ਦੇ ਲੋਕ ਜਿਹੜੇ ਨੇ ਉੱਥੋਂ ਨਿਕਲ ਨਿਕਲ ਕੇ।
ਜਦੋਂ ਤੋਂ ਮਾਂ-ਬਾਪ ਗੁਜ਼ਰੇ ਮੇਰੇ, ਉਸ ਦਿਨ ਤੋਂ ਮੇਰੇ ਲਈ ਇਹ ਹਰ ਬਜ਼ੁਰਗ ਮਾਂ-ਬਾਪ ਦੇ ਸਮਾਨ ਹੈ। ਔਰ ਅਸੀਂ ਜਦੋਂ ਘਰੋਂ ਨਿਕਲਦੇ ਹਾਂ, ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮਾਂ-ਬਾਪ ਹੈ ਨਹੀਂ।
ਕਿਆ ਬਾਤ ਹੈ। ਹਾਂਜੀ, ਮਾਈਕ।
ਹਾਂਜੀ, ਹਾਂਜੀ, ਪਲੀਜ਼, ਪਲੀਜ਼।
ਮਾਈਕ।
ਪਤਾ ਕੀ ਹੈ, ਇੱਕ ਤਾਂ ਵੈਸੇ ਹੀ ਬਜਟ ਜ਼ਿਆਦਾ ਹੁੰਦਾ ਜਿਹੜੀ ਹਿਸਟੋਰੀਕਲ ਫਿਲਮ ਹੁੰਦੀ ਹੈ, ਕਿਉਂਕਿ ਈਰਾ ਕ੍ਰੀਏਟ ਕਰਨਾ ਹੁੰਦਾ ਸਭ ਕੁਝ ਤੁਸੀਂ। ਹਾਂਜੀ, ਬਟ ਜਿਹੜਾ ਵੇਸਟੇਜ ਆਫ ਮਨੀ ਕਰਦੀ ਹੈ ਨਾ ਦੁਨੀਆ, ਬਹੁਤ ਸਾਰੀਆਂ ਫਿਲਮਾਂ ਜਿਨ੍ਹਾਂ ਤੋਂ ਤੁਸੀਂ ਸਾਰੇ ਵਾਕਿਫ ਹੋਵੋਗੇ ਜੋ 90-90 ਦਿਨ, 100-100 ਦਿਨ ਸ਼ੂਟ ਹੀ ਕਰੀ ਜਾਂਦੇ ਨੇ। ਤੁਸੀਂ ਫਿਲਮ ਦਾ ਫੈਲਾਵ ਦੇਖ ਰਹੇ ਹੈ ਔਰ ਅਸੀਂ ਇਹ ਫਿਲਮ, ਪਤਾ ਹੈ, 45 ਦਿਨਾਂ 'ਚ ਸ਼ੂਟ ਕੀਤੀ ਹੈ, ਸਿਰਫ 45 ਦਿਨਾਂ 'ਚ, ਜਦ ਕਿ ਕੋਈ ਆਮ ਫਿਲਮ ਵੀ ਜਿਹੜੀ ਹਿਸਟੋਰੀਕਲ ਨਹੀਂ ਗੀ, ਉਹ ਵੀ ਜ਼ਿਆਦਾ ਦਿਨਾਂ 'ਚ ਸ਼ੂਟ ਕਰਦੇ ਆ ਸਾਰੇ। ਅਸੀਂ 45 ਦਿਨਾਂ 'ਚ ਕੀਤੀ। ਔਰ ਇੱਕ ਹੋਰ, ਜੇ ਸਾਨੂੰ ਮੰਨ ਲਓ 800 ਬੰਦਾ ਚਾਹੀਦਾ ਹੈ ਤੇ ਉਹ ਸੀਕੁਐਂਸ 3 ਦਿਨ ਸੀ, ਤਾਂ ਅਸੀਂ 800 ਬੰਦਾ ਇੱਕ ਦਿਨ ਹੀ ਸੱਦਿਆ, ਬਾਕੀ ਦਿਨ 100-100 ਜਾਂ 150-150 ਬੰਦਾ ਸੱਦਿਆ। ਸੋ ਜਿੰਨਾ ਕਿ ਇਸ ਤਰ੍ਹਾਂ ਨਾਲ ਪੈਸਾ ਬਚਾ ਸਕਦੇ ਸੀ, ਉਹ ਸਾਰਾ ਹੀ ਬਚਾਇਆ। ਔਰ ਅਸੀਂ ਸ਼ੂਟ ਕਰ ਰਹੇ ਸੀ ਸੂਰਤਗੜ੍ਹ ਵੱਲ, ਉੱਥੇ ਕੋਈ 5 ਸਟਾਰ ਕਲਚਰ ਨਹੀਂ ਸੀ। ਔਰ ਤੁਹਾਨੂੰ ਇੱਕ ਹੋਰ ਅੱਛੀ ਗੱਲ ਦੱਸਦਾ ਹਾਂ, ਇਸ ਲਈ ਨਹੀਂ ਕਿ ਬੱਬੂ ਮੇਰੇ ਨਾਲ ਬੈਠਾ, ਮੇਰਾ ਦੋਸਤ ਹੈ, ਇਹਨੇ ਆਪਦੇ ਗੱਡੀ ਦੇ ਪੈਸੇ ਵੀ ਨਹੀਂ ਲਏ ਯਾਰ, ਜਿਹੜਾ ਤੇਲ ਪੈਂਦਾ ਵਿੱਚ, ਨਾਲ ਦੇ ਬੰਦਿਆਂ ਦੇ ਵੀ ਕਿਸੇ ਦੇ ਪੈਸੇ ਨਹੀਂ ਲਏ। ਹੋਟਲਾਂ ਦੀ ਕੋਈ ਇਹੋ ਜਿਹੀ ਡਿਮਾਂਡ ਨਹੀਂ ਸੀ, ਜਿਹੜੇ ਚ ਸਾਰੇ ਠਹਿਰ ਰਹੇ ਸੀ, ਇਕੱਠੇ ਹੀ ਸੀ ਆਪਾਂ ਉੱਥੇ ਜੀ। ਉਹ ਜਿਹੜਾ ਹੋਟਲ ਸੀਗਾ ਉੱਥੇ ਹੀ ਸਾਰੇ ਜਣੇ ਇੱਕੋ ਚ ਸੀਗੇ ਤੇ ਇਕੱਠੇ ਹੀ ਬਹਿ ਕੇ ਰੋਟੀ ਖਾਂਦੇ ਸੀ ਸਾਰੇ। ਮੇਰੇ ਤਾਂ ਦੋ ਵਾਰੀ ਬੰਬੂ ਵੀ ਸਿਰ 'ਚ ਵੱਜ ਗਿਆ ਸੀ ਉੱਥੇ ਡਿੱਗ ਕੇ ਉੱਤੋਂ। ਸੋ ਕੋਸ਼ਿਸ਼ ਕੀ ਹੁੰਦੀ ਹੈ ਕਿ ਜਦੋਂ ਪੈਸਾ ਜ਼ਿਆਦਾ ਲੱਗਣ ਵਾਲਾ ਹੋਵੇ ਤਾਂ ਬਹੁਤ ਸਾਰੀਆਂ ਪਲੈਨਿੰਗਸ ਦੇ ਨਾਲ, ਬਹੁਤ ਸਾਰੀ ਕ੍ਰੀਏਟਿਵ ਚੀਜ਼ਾਂ ਨੂੰ ਬੈਟਰ ਕਰਕੇ ਤੁਸੀਂ ਉਸ ਪੈਸੇ ਨੂੰ ਬਚਾ ਲਓ। ਇਹ ਚੀਜ਼ ਜਦੋਂ ਆਪਾਂ ਕਰ ਲੈਂਦੇ ਆ ਤਾਂ